ਵੇ ਮੈਂ ਖੁਸ਼ ਨਹੀਂ ਵਿਛੜ ਕੇ ਸੋਹਣਿਆ, ਨਾ ਹੀ ਚਾਅ ਕੋਈ ਸਿਰ ਸੂਹੇ ਰੰਗ ਦਾ। ਮਹਿੰਦੀ ਸਗਨਾਂ ਦੀ ਹੱਥਾਂ ਉੱਤੇ ਲੱਗਦੀ, ਜਿਵੇਂ ਨੁੱਚੜਿਆ ਖੂਨ ਅੰਗ ਅੰਗ ਦਾ। ਡਾਢੀ ਹੋ ਕੇ ਮਜਬੂਰ ਵਹਿ ਗਈ ਡੋਲੀ ਤੇਰੀ ਹੂਰ, ਹੋ ਕੇ ਮਜਬੂਰ ਵਹਿ ਗਈ ਡੋਲੀ ਤੇਰੀ ਹੂਰ। ਮਜਬੂਰੀਆਂ ਦੇ ਪੈਰਾਂ ਥੱਲੇ ਸੋਹਣਿਆ ਚਾਅ ਦਿਲ ਵਾਲੇ ਰੁੱਲ ਵੇ ਗਏ। ਤੇਰੀ ਯਾਦ ਵਿੱਚ ਸੌਹਰਿਆਂ ਦੇ ਪਿੰਡ ਤੱਕ ਯਾਰਾ ਹੰਝੂ ਡੁੱਲਦੇ ਗਏ। ਵੇ ਤੇਰੀ ਯਾਦ ਵਿੱਚ ਸੌਹਰਿਆਂ ਦੇ ਪਿੰਡ ਤੱਕ ਯਾਰਾ ਹੰਝੂ ਡੁੱਲਦੇ ਗਏ ਵੇ। ਹੋ ਵਿੱਚ ਝੋਰੇ ਹੀ ਸੀ ਸਾਡੀ ਤਕਦੀਰ ਵੇ, ਮੈਨੂੰ ਮਾਫ਼ ਕਰੀਂ Tarsem Dheer ਵੇ। ਵਿੱਚ ਝੋਰੇ ਹੀ ਸੀ ਸਾਡੀ ਤਕਦੀਰ ਵੇ, ਮੈਨੂੰ ਮਾਫ਼ ਕਰੀਂ Tarsem Dheer ਵੇ। ਬੇਵਫ਼ਾ ਪੱਟ ਹੋਣੀ ਨਹੀਂ ਤੇਰੀ ਮਨ ਮੋਹਣੀ, ਬੇਵਫ਼ਾ ਪੱਟ ਹੋਣੀ ਨਹੀਂ ਤੇਰੀ ਮਨ ਮੋਹਣੀ। ਉਹ ਤੇ ਰੀਤਾਂ ਰਸਮਾਂ ਦੇ ਝੰਡੀ ਵਾਲਿਆ ਝੱਖੜ ਬੜੇ ਝੁੱਲ ਵੇ ਗਏ। ਤੇਰੀ ਯਾਦ ਵਿੱਚ ਸੌਹਰਿਆਂ ਦੇ ਪਿੰਡ ਤੱਕ ਯਾਰਾ ਹੰਝੂ ਡੁੱਲਦੇ ਗਏ। ਵੇ ਤੇਰੀ ਯਾਦ ਵਿੱਚ ਸੌਹਰਿਆਂ ਦੇ ਪਿੰਡ ਤੱਕ ਯਾਰਾ ਹੰਝੂ ਡੁੱਲਦੇ ਗਏ ਵੇ।